ਨੋ, ਇਹ ਬੁੱਗਲ 'ਚ ਨਹੀਂ ਪਾਉਣਾ। ਹੋਰ ਜਿਹੜਾ ਕੁਛ ਮਰਜ਼ੀ ਪਾ ਲਓ, ਇਹ ਨਹੀਂ ਪਾਉਣਾ। ਉਹਨੂੰ ਵਜਾਉਂਦਾ। ਦੱਬ ਦੋ ਇਹਨੂੰ, ਫੇਰ ਵੱਜੂਗਾ ਇਹ। ਮੂੰਹ 'ਚ ਪਾਏ ਤੇ ਨਹੀਂ ਵੱਜਣਾ ਇਹਨੇ। ਆ ਦੇ, ਪੀਂ ਕਰਦਾ। ਹਾਈ।
ਬੈਠਾ, ਬੈਠਾ ਦੇ। ਹੁਣ ਉਹ ਵੀ ਕੱਢਣਾ ਬਾਹਰ।
ਮਾਮਾ ਇਹਦੇ ਵਿੱਚ, ਇਹ ਨਹੀਂ ਨਿਕਲਣਾ, ਭਾਰੀ ਹੈ ਇਹ।
ਕੱਢ ਲੈਣਾ। ਕਹਿੰਦਾ ਹੱਥ ਨਾਲ ਜ਼ੋਰ ਨਹੀਂ ਲੱਗਦਾ, ਮੂੰਹ ਨਾਲ ਤਾਂ ਲੱਗੂ।
ਬਹੁਤ ਖਾ ਪੁੱਤ ਤੁਸੀਂ। ਰੋਈ ਦਾ ਨਹੀਂ ਹੁੰਦਾ ਨਾ।
ਕੱਢ ਦੇ ਬਾਹਰ।
ਆ ਦੇ, ਮੈਂ ਆ ਕੇ ਕੱਢਦੀ ਹਾਂ। ਆ ਦੇ, ਆ ਦੇ, ਮੰਮਾ ਨੇ ਕੱਢਤਾ। ਆ ਦੇ। ਲੋ। ਮਛਲੀਆਂ ਫੜ ਲਓ, ਫੜ ਲਓ ਮੱਛੀਆਂ। ਹਾਂ, ਫੜ ਲਓ, ਫੜ ਲਓ, ਫੜ ਲਓ ਮੱਛੀਆਂ। ਲੈ, ਆ ਵੀ ਕੱਢ ਦਿੰਨੇ ਆ। ਹੋਰ ਨਹੀਂ ਕੁਛ ਵੀ ਨਿਕਲਣਾ ਹੈਗਾ। ਇਹ ਸਾਰਾ ਸਮੇਟਣਾ ਵੀ ਆ ਫਿਰ।
ਦੇਖਦਾ ਤੇ ਵਿੱਚੇ ਹੀ ਨਹੀਂ ਪੜਦੇ।
ਲੋ, ਕੀ ਲੈਣਾ? ਇੰਨੇ ਖਾਣੇ ਨੇ।
ਆ ਤਿੰਨ ਆ ਪਏ ਨੇ।
ਹਾਂ, ਅੱਧੇ ਕ੍ਰਿਬ ਚ ਪਏ ਨੇ।
ਆ ਵਜਾ ਦੇ ਮਾੜੇ ਜਿਹੇ, ਫਿਰ ਚਾਹੀਦੇ।
ਆ ਦੇ, ਇੱਥੇ ਦੱਬੇ ਤੇ।
ਕਿ ਮਾਂ ਇਹਨੇ ਫਟ ਜਾਣਾ। ਇਹ ਤੋਂ ਥੱਲੇ ਉਤਰ ਜਾ। ਪਾਣੀ ਦੇ ਉੱਤੇ ਹੀ ਬਹਿ ਗਿਆ, ਉਹਦੇ ਉੱਤੇ, ਮਛਲੀਆਂ ਦੇ। ਇਹ ਮੰਮੀ ਦਵਾਈ ਦਿੱਤੀ ਤੇ ਠੀਕ ਹੋਇਆ ਨਾ, ਸਿਰ ਸੁਰ ਵਿਚਾਰੇ ਦਾ ਦੁਖਦਾ ਨਾ ਸਵੇਰ ਦਾ। ਪੁੱਤ ਦੱਸ ਦਿਆ ਕਰੋ, ਮੰਮੀ ਮੇਰਾ ਸਿਰ ਦੁਖਦਾ ਹੈ। ਦਵਾਈ ਦੇ ਦਿਆ ਕਰਾਂਗੇ ਫਿਰ ਤੁਹਾਨੂੰ। ਅੱਛਾ ਨਹੀਂ ਹੋ ਅਵਨੂਰ।
ਉੱਥੇ ਵੀ ਕਰੀ ਕਰੀ ਜੀ।
ਨਾ ਹੁਣ ਠੀਕ ਹੋਇਆ।
ਦਵਾਈ ਤੇ।
ਨਜ਼ਰ ਲੱਗੀ ਹੋਊਗੀ। ਨਜ਼ਰ ਲੱਗੀ ਸੀ ਪੁੱਤ ਨੂੰ? ਹੈਂ? ਪੁੱਤ ਨੂੰ ਨਜ਼ਰ ਲੱਗੀ ਹੋਈ ਸੀ।
ਕਹਿੰਦੀ ਹੱਸੀ ਜਾਂਦਾ ਏ। ਕਹਿੰਦੀ ਉਹ ਤਾਂ ਸੜੇ ਜਿਹੇ ਨੂੰ ਚੁੱਪ ਕੀਤੇ ਨੇ। ਐ ਕਰਕੇ ਆਂਟੀ ਦੇਖਿਆ, ਐ ਕਰਕੇ। ਕੁੜੀ ਇੰਨੀਆਂ ਰੀਸਾਂ ਮਾਰੇ।
ਕਹਿ ਇਹਦੇ ਮੰਮੀ ਡੈਡੀ ਹੱਸਦੇ ਰਹਿੰਦੇ ਨੇ, ਹੈਂ?
ਦੂਏ ਜਵਾਕ ਚੁੱਪ ਕਰਕੇ ਰਹਿੰਦੇ ਨਾ।
ਹਾਂ।
ਕਹਿੰਦੀ ਉਹ ਐਵੇਂ ਕਰਕੇ ਚੁੱਪ ਕਰਕੇ ਬੈਠੇ ਦੇਖੀ ਜਾਂਦੇ ਨੇ।
ਉਹ ਤਾਂ ਜਮਾ ਹੀ ਨਹੀਂ ਹੱਸਦੇ ਹੈਗੇ। ਅੱਜ ਜਿਹੜਾ ਉੱਪਰ ਆਂਟੀ ਨੇ ਪਾਇਆ ਹੋਇਆ ਸੀ, ਉਹ ਤਾਂ ਰੋਣ ਵੱਲ ਹੀ ਬਹੁਤ ਧਿਆਨ ਸੀ ਉਹਦਾ।
ਇਹ ਕੋਲ ਬਹਿ ਗਿਆ, ਫੇਰ ਹੱਸਿਆ। ਮੈਂ ਸ਼ੁਕਰ ਹੱਸਿਆ ਇਹ। ਕਹਿੰਦੇ ਆਪਸ ਵਿੱਚ ਤਾਂ ਬਥੇਰੀ ਬਣਦੀ ਇਹਨਾਂ ਦੋਨਾਂ ਜਣਿਆਂ ਦੀ। ਬਹੁਤ ਖੇਡਦੇ।
ਬਸ ਬਾਹਰਲੇ ਬੰਦੇ ਨੂੰ ਨਹੀਂ ਨਾਲ ਰਲਾਉਂਦੇ। ਹਾਏ।
ਉਹ ਢਿੱਡੀ ਨੰਗੀ ਹੋ ਗਈ, ਢਿੱਡੀ ਨੰਗੀ ਹੋ ਗਈ।
ਹਾਏ, ਚਾਅ ਚੜ੍ਹ ਗਿਆ ਓਏ ਛੋਟਿਆਂ ਨੂੰ।
ਉਹ ਢਿੱਡੀ ਨੰਗੀ ਹੋ ਗਈ।
ਹਾਏ। ਜ਼ੋਰ ਚ ਹੀ ਦੇ ਦੋ। ਜ਼ੋਰ ਚ ਹੀ ਦੇ ਸਕਦੇ ਹੋ। ਨਹੀਂ, ਦੇ ਦੋ, ਦੇ ਦੋ, ਕੋਈ ਨਾ, ਵੱਡੇ ਵੱਡੇ ਲੈਨੇ ਆਂ ਅਸੀਂ ਰੋਜ਼ ਕੇ। ਕਿ ਅਸੀਂ ਰੋਜ਼ ਵੱਡੇ ਵੱਡੇ ਲੈਨੇ ਆਂ ਝੂਟੇ।
ਬੋਲ ਝੂਟੇ ਬਾਟੇ ਖੰਡ ਘਿਓ ਖਾ ਕੇ ਅਵਨੂਰ ਨੂੰ ਵੱਡਾ ਸਾਰਾ ਝੂਟਾ ਦੇ ਕੇ। ਬੋਲੋ ਬੋਲੋ ਝੂਟੇ ਬਾਟੇ।
ਲੈ ਪਾਣੀ ਵੀ ਪੀ ਨਾਲ। ਇਹ ਹੂੰ ਹੂੰ ਇਹ ਹੂੰ ਇਹ ਹੂੰ। ਚਲੋ ਭਾਈ ਚਲੋ, ਇਹ ਚਲੋ ਭਾਈ ਚਲੋ, ਇਹ ਚਲੋ ਭਾਈ ਚਲੋ,
ਭਜਲੋ ਭਜਲੋ ਭਜਲੋ।
ਇਹ ਚਲੋ ਭਾਈ ਚਲੋ। ਲੈ ਮੰਮੀ ਗੇੜੇ ਕੱਢ ਲਓ ਗੇੜੇ। ਮੈਂ ਕਿਹਾ ਸੀਗਾ ਆਪੇ।
ਕਾਜੋ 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 ਕਾਜੋ, ਚਾਅ ਚੜ ਗਿਆ ਵੀ ਹੁਣ ਮੈਂ ਇਹਦੇ ਵਿੱਚ ਬੈਠਣ ਲੱਗੀ ਆ।
ਇਹਦਾ ਕੱਦਾ ਕਲਾਚੀਆਂ ਵੜਦਾ ਸੀ, ਮੈਨੂੰ ਬਿਠਾਓ। ਕੱਦਾ ਕਲਾਚੀਆਂ ਵੜਦਾ ਸੀ ਇਹ। ਚਲ ਪਾਣੀ ਘਰੇ ਪੀ ਲੂ। ਟੋਪੀ ਨਾ ਹਟਣੀ ਬਹੁਤ ਥੱਲੇ। ਖੜ ਜਾ ਕੇ ਮੈਂ ਟੋਪੀ ਲੋਡ ਕਰਦੀ, ਖੜ ਜਾ।
ਬਾਪੂ is caring ਹੈ, ਕੇਅਰਿੰਗ ਬਾਪੂ ਧਿਆਨ ਰੱਖਦਾ ਕਿਤੇ ਮੇਰੇ ਮੁੰਡੇ ਨੂੰ ਆ ਨਾ ਹੋ ਜੇ, ਆਏ ਕੱਪੜਾ ਇੱਧਰ ਉੱਧਰ ਨਾ ਹੋ ਜਾਵੇ,
ਆ ਜਾ ਆ ਜਾ ਆ ਆ ਆ ਆ। ਓ ਓਏ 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 ਓਏ। ਪਾਰੀ ਕਰੀਏ, ਪਾਰੀ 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 ਕਰੀਏ ਪਾਰੀ। ਆਹ ਕਾਹਦੇ ਫੜੇ ਨੇ ਹੱਥ?
ਡਿੱਗ ਨਾ ਜਾਵੇ।
ਹੂੰ ਪਾਰੀ ਕਰ।
ਤੁਹਾਡਾ ਕੀ ਭਰੋਸਾ, ਤੁਸੀਂ ਗਿਰ ਦੋਗੇ ਹਨਾ ਵੀ, ਤੁਸੀਂ ਗੇਰ ਦੋਗੇ।
ਆ ਜਰਾਬਾਂ ਇਹਦੇ ਜਰਾਬਾਂ ਪਾ ਕੇ ਆਉਣੀ ਚਾਹੀਦੀਆਂ ਤੇ ਮੌਜੇ ਜਿਹੇ ਪਾ ਕੇ ਤੁਰੇ ਆਉਂਦੇ ਹਨਾ।
ਹਾਂ,
ਬਾਏ ਬਾਏ ਕਾਕੇ ਅਵਨੂਰ, ਬਾਏ ਬਾਏ
ਉਹ ਤੇ ਬੀਏ ਆ ਗਏ, ਉਹ ਤੇ ਬੀਏ ਆ ਗਏ, ਦੀਦੀਆਂ ਆ ਗਈਆਂ, ਉਹਦੇ ਦੀਦੀਆਂ ਆ ਗਈਆਂ, ਬੀਏ ਆ ਗਏ।
ਬਾਏ।
ਹੋ
ਲੈ ਅੰਦਰ ਵੀ ਤੁਹਾਨੂੰ ਸਾਹ ਚੜ੍ਹਦਾ, ਬਾਹਰ ਵੀ ਤੁਹਾਨੂੰ ਸਾਹ ਚੜ੍ਹਦਾ।
ਰਹਿਣ ਦਿਆ ਕਰੋ ਇਹਨੂੰ।
ਇਹ ਵੀ ਜਾਣਾ ਕਿੱਥੇ ਹੈਗੇ? ਇਹ ਜਾਣਾ ਕਿੱਥੇ ਆ?